ਗਰਦਾਸਪੁਰ ਦੇ ਪਿੰਡ ਹਰਦੁਰਾਲ ਵਿੱਚ ਆਤਮਾ ਸਿੰਘ ਮਲੇ ਸਰਪੰਚ ਵਾਸਤੇ 2 ਕਰੋੜ ਦੀ ਪੋਲੀ ਲਗਾਈ ਜਾਣ ਤੋਂ ਬਾਅਦ ਡੀਸੀ ਗਰਦਾਸਪੁਰ 우ਮਾ ਸ਼ੰਕਰ ਗੁਪਤਾ ਨੇ ਕਿਹਾ ਹੈ ਕਿ ਇਸ ਮਾਮਲੇ ਦੀ ਜਾਂਚ ਵਾਸਤੇ ਐਡੀਸੀ ਡੀ ਅਤੇ ਐਸਟੀਐਮ ਡੇਰਾ ਬਾਬਾ ਨਾਨਕ ਨੂੰ ਜਾਂਚ ਕਰਨ ਵਾਸਤੇ ਕਿਹਾ ਗਿਆ ਹੈ ਉਨ੍ਹਾਂ ਕਿਹਾ ਕਿ ਅਗਰ ਇਸ ਤਰ੍ਹਾਂ ਦਾ ਕੋਈ ਵੀ ਸਬੂਤ ਸਾਹਮਣੇ ਆਇਆ ਤਾਂ ਤੁਰੰਤ ਕਾਰਵਾਈ ਕੀਤੀ ਜਾਵੇਗੀ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਡਿਪਟੀ ਕਮਿਸ਼ਨਰ ਗਰਦਾਸਪੁਰ 우ਮਾ ਸ਼ੰਕਰ ਗੁਪਤਾ ਨੇ ਕੋਈ ਸਰਕੀ ਕਾਰਵਾਈ ਕੀਤੀ ਨਹੀਂ ਤੁਹਾਡੇ ਵੱਲ ਤੋਂ ਕੋਈ ਬਦਲ ਨਹੀਂ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਮਤ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੁਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰਬਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ ਅੱੱਚੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਕੰਸਟਿਟਿਊਸ਼ਨ ਹੈ ਇਹ ਇੱਕ ਡੈਮੋਕਰੈਟਿਕ ਵੇ ਹੈ ਕਿ ਉਹ ਆਪਣੀ ਸਹਿਮਤੀ ਨਾਲ ਕੋਈ ਆਪਣੇ ਦੋਮੈਂਦਾ ਜੂਨੀਅਰ ਸਰਪੰਚ ਨਹੀਂ ਬਟ ਵਿਦਾਊਟ ਐਨੀ ਕੰਸਿਡਰੇਸ਼ਨ ਬਟ ਜੇ ਜੇ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਜੀ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮਨੇ ਡੀਸੀਬੀ ਤੇ ਐਸਡੀਐਮ ਨੂੰ ਅਰਜ਼ੀ ਕੀਤੀ ਹੈ ਕਿ ਇਹਦੀ ਪ੍ਰਕਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਪਹੁੰਚ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਇਦਾਂ ਸੀ 2ਵੀਂ 9ਪੁਲ ਤੇ ਰੈਕਸ਼ਨ ਹੁੰਦਾ ਉਹਦਾ ਉਲਮਾ ਜੀ